ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਆਪਾਂ ਬਣਾਉਣੀ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਬਣਾਉਣ ਵਾਸਤੇ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ। ਮੈਂ ਡਿਜ਼ਾਈਨ ਬਣਾਈ ਜਾਂਦੀ ਸੀ ਤੇ ਮੈਂ ਕਿਹਾ ਚਲੋ ਆਪਾਂ ਵੀ ਇਸੇ ਤੇ ਹੀ ਬਣਾ ਦਿੰਨੇ ਆ। ਰੋਂਗ ਸਾਈਡ ਹੈ ਜੀ। ਆਹ ਜਿਹੜੀ ਸਿਲਾਈ ਹੈ, ਦੋ ਸਿਲਾਈਆਂ ਦਾ ਹੀ ਡਿਜ਼ਾਈਨ ਹੈ ਜੀ। ਤੇ ਮੈਂ ਦੋ ਸਿਲਾਈਆਂ ਪਾ ਲਈਆਂ। ਹੁਣ ਆਪਾਂ ਦੂਜਾ ਰੰਗ ਲਾਵਾਂਗੇ ਤਾਂ ਉਹਦੇ ਤੇ ਇਹ ਆਪਣਾ ਦੂਜਾ ਡਿਜ਼ਾਈਨ ਸਟਾਰਟ ਹੋ ਜਾਊਗਾ। ਆਹ ਵਾਲਾ ਆਪਣਾ ਬਣ ਗਿਆ ਡਿਜ਼ਾਈਨ ਇਹ, ਤੇ ਜਿਹੜਾ ਹੁਣ ਆਪਾਂ ਦੂਜਾ ਰੰਗ ਲਾਵਾਂਗੇ ਤਾਂ ਆਹ ਵਾਲਾ ਡਿਜ਼ਾਈਨ ਬਣੂਗਾ। ਤੇ ਹੋਰ ਜੀ, ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਮੇਰੀ ਵੀਡੀਓ ਵੀ ਪੂਰੀ ਦੇਖਿਆ ਕਰੋ ਜੀ। ਤੇ ਆਪ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ ਵੀਡੀਓ ਦੇਖਣ ਵਾਸਤੇ। ਤੇ ਸ਼ੇਅਰ ਮੇਰੀਆਂ ਭੈਣਾਂ ਵੀਰ ਜਿਹੜੇ ਵੀ ਦੇਖਦੇ ਆ, ਵੀਰ ਭੈਣ ਬਣ ਕੇ ਜ਼ਰੂਰ ਸ਼ੇਅਰ ਕਰ ਦਿਆ ਕਰੋ ਜੀ। ਤੇ ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਤੁਹਾਨੂੰ ਆਪ ਨੂੰ ਹੀ ਪਤਾ ਵੀ ਆਪਾਂ ਬਹੁਤ ਮੁਸ਼ਕਲ ਨਾਲ ਵੀਡੀਓ ਬਣਾਉਂਦੇ ਆ। ਸਾਰੇ ਮੇਰੇ ਵੀਰ ਭੈਣ ਭਰਾ ਜਿੰਨੇ ਬਣਾਉਂਦੇ ਆ, ਉਹਨਾਂ ਨੂੰ ਤਾਂ ਸਭ ਨੂੰ ਪਤਾ ਹੈ। ਤੇ ਮੈਂ ਇਸੇ ਕਰਕੇ ਮੈਂ ਤੁਹਾਨੂੰ ਕਹਿੰਦੀ ਹਾਂ ਕਿ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਤੇ ਆਪਦੇ ਸਹਿਯੋਗ ਦੀ ਬਹੁਤ ਲੋੜ ਹੈ ਜੀ। ਮੈਨੂੰ ਤਾਂ ਘਰ ਵਿੱਚ ਮੁਸ਼ਕਲਾਂ ਵੀ ਬਹੁਤ ਆਉਂਦੀਆਂ, ਤਾਂ ਵੀ ਮੈਂ ਵੀਡੀਓ ਬਣਾਉਣੀ ਹੈ। ਕਈ ਵਾਰੀ ਨਹੀਂ ਵੀ ਬਣਦੀ। ਹੁਣ ਮੈਂ ਕਿੰਨੇ ਟਾਈਮ ਤੋਂ ਬਣਾਈ ਹੈ, ਕੋਈ 10-15 ਦਿਨਾਂ ਤੋਂ। ਕੱਲ੍ਹ ਬਣਾਈ ਵੀਡੀਓ ਇੱਕ, ਅੱਜ ਬਣਾਈ ਹੈ ਜੀ, ਕਿਉਂਕਿ ਸਾਡੇ ਘਰਦਿਆਂ ਨੂੰ ਵੀ ਥੋੜ੍ਹਾ ਜਿਹਾ ਤਕਲੀਫ ਹੋ ਗਈ ਸੀਗੀ ਅਤੇ ਉਹਨੂੰ ਲੈ ਕੇ ਹੋਸਪਿਟਲ ਗਏ ਹੋਏ ਸੀਗੇ, ਜਿਸ ਕਰਕੇ ਮੈਥੋਂ ਵੀਡੀਓ ਨਹੀਂ ਬਣੀਆਂ। ਅਤੇ ਆਹ ਵੀ ਮੈਂ ਤਾਂਹੀਓ ਪਹਿਲਾਂ ਇੰਨਾ ਬਣਾਇਆ, ਮੈਂ ਕਿਹਾ ਮੈਥੋਂ ਅਲੱਗ ਤੋਂ ਨਹੀਂ ਬਣਦਾ ਅਤੇ ਮੈਂ ਇਸੇ 'ਤੇ ਵੀਡੀਓ ਬਣਾ ਦਿੰਦੀ ਹਾਂ। ਅਤੇ ਤੁਸੀਂ ਕਿਰਪਾ ਕਰਕੇ ਮੇਰੀ ਵੀਡੀਓ ਪੂਰੀ ਜ਼ਰੂਰ ਦੇਖਿਓ ਜੀ। ਅਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਵੀਡੀਓ ਬਣਾਉਣੀ। ਹੁਣ ਆਪਾਂ ਦੂਜਾ ਰੰਗ ਲਾਵਾਂਗੇ ਜੀ। ਆਹ ਕੁੰਡਾ ਆਪਾਂ ਬਣਾ ਲਵਾਂਗੇ ਤੇ ਜਿਹੜੇ ਕੁੰਡੇ ਆਪਾਂ ਸਾਰੇ ਇਸ ਤਰ੍ਹਾਂ ਡਬਲ ਵਲ ਪਾ ਕੇ ਬਣਾਵਾਂਗੇ। ਸਾਰੇ ਕੁੰਡੇ ਜਿੰਨੇ ਵੀ ਆਪਾਂ ਇਹ ਡਬਲ ਵਲ ਪਾ ਕੇ ਬਣਾਵਾਂਗੇ। ਚਾਰ ਚਾਰ ਕੁੰਡੇ ਆ ਤੇ ਦੋ ਸਲਾਈਆਂ ਪੈਂਦੀਆਂ ਜੀ। ਦੋ ਸਲਾਈਆਂ 'ਚ ਡਿਜ਼ਾਈਨ ਬਣ ਕੇ ਕੰਪਲੀਟ ਹੋ ਜਾਂਦਾ।
ਆਪਣਾ ਸਿੱਧਾ ਪਾਸਾ ਸੀਗਾ ਜੀ, ਸਿੱਧੇ ਪਾਸੇ ਆਪਾਂ ਸਾਰੇ ਕੁੰਡੇ ਡਬਲ ਵਲ ਪਾ ਕੇ ਬਣਾ ਲਏ। ਆਹ ਕੁੰਡਾ ਆਪਾਂ ਸਿੰਗਲ ਬਣਾ ਲਾਂਗੇ, ਸਾਈਡ ਵਾਲਾ ਇੱਧਰੋਂ ਵੀ ਆਪਾਂ ਸਿੰਗਲ ਹੀ ਬਣਾਇਆ ਸੀ। ਬਾਕੀ ਸਾਰੇ ਕੁੰਡੇ ਆਪਾਂ ਡਬਲ ਵਲ ਪਾ ਕੇ ਬਣਾ ਲਏ। ਹੁਣ ਆ ਗਏ ਆਪਾਂ ਉਲਟੀ ਸਾਈਡ। ਆਹ ਕੁੰਡਾ ਆਪਾਂ ਉਤਾਰ ਲਵਾਂਗੇ, ਧਾਗਾ ਆਪਾਂ ਪਿੱਛੇ ਕਰਾਂਗੇ। ਆਪਾਂ ਆਹ ਵਾਲੇ ਦੋ ਕੁੰਡੇ ਪਹਿਲਾਂ ਸਾਰੇ ਬਣਾ ਲਏ ਸੀਗੇ, ਤਾਂ ਆਪਾਂ ਦੋ ਕੁੰਡੇ ਆ ਜਿਹੜੇ ਇਸ ਸਿੱਧੇ ਬਣਾਵਾਂਗੇ। ਇਹਨਾਂ 'ਚ ਆਪਾਂ ਵਲ ਨਹੀਂ ਪਾਵਾਂਗੇ ਕਿਉਂਕਿ ਆਪਾਂ ਡਿਜ਼ਾਈਨ ਥੋੜ੍ਹਾ ਬਦਲ ਕੇ ਪਾਵਾਂਗੇ, ਸੇਮ ਜਗ੍ਹਾ 'ਤੇ ਨਹੀਂ ਪਾਵਾਂਗੇ। ਇੱਧਰੋਂ ਵੀ ਆਪਾਂ ਜਿਹੜੇ ਦੋ ਕੁੰਡੇ ਆਹ ਬਣਾ ਲਏ ਸੀਗੇ, ਇਹ ਆਪਾਂ ਐਂਡ 'ਤੇ ਜਾ ਕੇ ਇਹਨਾਂ ਨੂੰ ਪਲੇਨ ਬਣਾਵਾਂਗੇ। ਦੋ ਕੁੰਡੇ ਉਲਟੇ ਬਣਾ ਕੇ ਇੱਕ ਕੁੰਡਾ ਉਤਾਰ ਲਿਆ, ਦੋ ਕੁੰਡੇ ਆਪਾਂ ਉਲਟੇ ਬਣਾ ਲਏ। ਹੁਣ ਆਪਾਂ ਧਾਗਾ ਪਿੱਛੇ ਕਰਾਂਗੇ, 1, 2, 3, 4 ਕੁੰਡੇ ਆਪਾਂ ਉਤਾਰ ਲਏ। ਇਹਨਾਂ ਨੂੰ ਆਪਾਂ ਫੇਰ ਇਸੇ ਸਿਲਾਈ 'ਤੇ ਲੈ ਲਾਂਗੇ।
ਜਿਹਨੂੰ ਆਪਾਂ ਇੱਥੋਂ ਦੀ ਸਿਲਾਈ ਪਾਵਾਂਗੇ, ਚਾਰ ਕੁੰਡਿਆਂ ਦੇ ਲਾਸਟ ਵਿੱਚ ਦੀ ਸਿਲਾਈ ਪਾ ਕੇ ਇੱਕ ਵਾਰੀ ਬਣਾਇਆ, ਇੱਕ ਵਾਰੀ ਆਪਾਂ ਚਾਰ ਕੁੰਡੇ ਜਿਹੜੇ ਇਹ ਬਣਾ ਲਾਂਗੇ, ਇੱਕ ਵਾਰੀ ਫੇਰ ਇੱਥੋਂ ਸਿਲਾਈ ਪਾ ਕੇ ਇੱਕ ਕੁੰਡਾ ਬਣਾ ਲਿਆ, ਤਿੰਨ ਕੁੰਡੇ ਹੋ ਗਏ, ਚਾਰ ਕੁੰਡੇ ਆਪਾਂ ਫੇਰ ਬਣਾ ਲਾਂਗੇ। ਹੁਣ ਆਪਾਂ ਇਹਨਾਂ ਨੂੰ ਲਾਹ ਦਾਂਗੇ, ਫਿਰ ਚਾਰ ਕੁੰਡੇ ਤਾਰ ਲਾਂਗੇ। ਇਹ ਸਿਲਾਈ ਤੇ ਲੈ ਕੇ ਇੱਧਰ ਦੀ ਸਿਲਾਈ ਕੱਢ ਕੇ ਤੇ ਆਪਾਂ ਆਹ ਇੱਕ ਆਪਾਂ ਕੁੰਡਾ ਬਣਾ ਲਿਆ, ਇੱਕ ਵਾਰੀ ਆਪਾਂ ਚਾਰ ਕੁੰਡੇ ਬਣਾ ਲਏ, ਫਿਰ ਇੱਕ ਕੁੰਡਾ ਹੋਰ ਬਣਾ ਲਿਆ ਆਪਾਂ ਬਾਹਰ ਦੀ ਕੱਢ ਕੇ ਸਿਲਾਈ, ਫਿਰ ਚਾਰ ਕੁੰਡੇ ਫਿਰ ਬਣਾ ਲਏ, ਚਾਰ ਕੁੰਡੇ ਆਪਾਂ ਫੇਰ ਲਾ ਲਵਾਂਗੇ। ਫਿਰ ਆਪਾਂ ਐਂਡ ਵਿੱਚ ਦੀ ਕੱਢ ਕੇ ਸਿਲਾਈ ਕੁੰਡਾ ਬਣਾ ਲਵਾਂਗੇ ਇੱਕ, ਫਿਰ ਆਪਾਂ ਚਾਰ ਕੁੰਡੇ ਬਣਾ ਲਵਾਂਗੇ, ਦੋ ਕੁੰਡੇ ਬਣ ਗਏ, ਫਿਰ ਇੱਥੋਂ ਦੀ ਸਿਲਾਈ ਕੱਢ ਕੇ ਬਣਾ ਲਾਂਗੇ, ਚਾਰ ਕੁੰਡੇ ਫਿਰ ਬਣਾ ਲਾਂਗੇ ਤੇ ਆਪਾਂ ਚਾਰੇ ਕੁੰਡੇ ਇਸ ਤਰ੍ਹਾਂ ਲਾ ਦਾਂਗੇ। ਡਿਜ਼ਾਈਨ ਬਹੁਤ ਸੋਹਣਾ ਬਣਦਾ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਚਾਹੇ ਬੱਚਿਆਂ ਦਾ ਕੁਛ ਵੀ ਆਪਾਂ ਫਰਾਕ ਬਣਾਉਂਦੇ ਹਾਂ, ਜੇ ਮਫਲਰ 'ਚ ਪਾਉਣਾ ਉਹਦੇ 'ਚ ਵੀ ਵਧੀਆ ਲੱਗੂਗਾ ਜੀ। ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ, ਦੋ ਸਿਲਾਈਆਂ ਪੈਂਦੀਆਂ।
ਲਾਸਟ ਵਾਲੇ ਆਪਣੇ ਚਾਰ ਕੁੰਡੇ, ਇਹ ਵੀ ਆਪਾਂ ਇਸੇ ਤਰ੍ਹਾਂ ਬਣਾ ਲੈਣੇ ਆ। ਆਹ ਜਿਹੜੇ ਦੋ ਕੁੰਡੇ ਆ, ਇਹ ਆਪਾਂ ਇਸ ਤਰ੍ਹਾਂ ਸਿੱਧੇ ਬਣਾ, ਉਦੋਂ ਧਿਆਨ ਨਹੀਂ ਰਿਹਾ ਕਿ ਆਪਾਂ ਸਿੱਧੇ ਬਣਾਉਣੇ ਸੀ। ਜਦੋਂ ਆਪਾਂ ਸੰਤਰੀ ਰੰਗ ਲਾਉਣਾ, ਉਦੋਂ ਅਸੀਂ ਸਾਰੇ ਇਹ ਬਣਾ ਲੈਣੇ ਆ। ਦੇਖੋ, ਇਸ ਰੰਗ 'ਚ ਇਸ ਤਰ੍ਹਾਂ ਲਸਰਾਂ ਜਿਹੀਆਂ ਬਣਦੀਆਂ ਜਦੋਂ ਇਸ ਤਰ੍ਹਾਂ, ਜੇ ਅਸੀਂ ਸੇਮ ਸੇਮ 'ਤੇ ਬਣਾਉਣੇ, ਫਿਰ ਇਸ ਤਰ੍ਹਾਂ ਸਿੱਧੀਆਂ ਤਾਂਹ ਨੂੰ ਇਸ ਤਰ੍ਹਾਂ ਜਾਂਦੀਆਂ ਲਸਰਾਂ, ਇਹ ਐਂ ਟੇਢੀਆਂ ਜਾਂਦੀਆਂ ਥੋੜ੍ਹੀਆਂ ਜਿਹੀਆਂ, ਇਸ ਤਰ੍ਹਾਂ ਜਾਂਦੀਆਂ। ਅਤੇ ਜੇ ਹੁਣ ਆਪਾਂ ਜੈਸਾ ਇੱਕ ਰੰਗ ਦੀਆਂ ਦੋ ਸਿਲਾਈਆਂ ਪਈਆਂ, ਹੁਣ ਆਪਾਂ ਸੰਤਰੀ ਕਲਰ ਲਾਉਣਾ ਜਦੋਂ, ਉਦੋਂ ਆਪਾਂ ਇਹਨਾਂ ਨੂੰ ਸਾਰੇ ਕੁੰਡਿਆਂ ਨੂੰ ਬਣਾ ਲੈਣਾ ਡਬਲ ਵਲ ਪਾ ਕੇ। ਹਾਲੇ ਜਿਹੜੇ ਲਾਸਟ ਵਾਲੇ ਦੋ ਕੁੰਡੇ ਸਿੱਧੇ ਬਣਾਏ ਸੀਗੇ, ਉਹ ਵੀ ਆਪਾਂ ਡਬਲ ਵਲ ਪਾ ਕੇ ਬਣਾ ਲਏ। ਆਹ ਕੁੰਡਾ ਆਪਾਂ ਸਿੱਧਾ ਬਣਾ ਲਿਆ। ਹੁਣ ਇਹਨਾਂ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਕਰਨਾ, ਧਾਗਾ ਪਿੱਛੇ ਕਰਾਂਗੇ, ਚਾਰ ਕੁੰਡੇ ਤਾਰਾਂਗੇ, ਚਾਰਾਂ ਨੂੰ ਇਸੇ ਤਰ੍ਹਾਂ ਬਣਾਉਣਾ। ਇੱਕ ਕੁੰਡਾ ਇਸ ਤਰ੍ਹਾਂ ਬਣਾ ਲੈਣਾ, ਇੱਕ ਕੁੰਡਾ ਆਪਾਂ ਚਾਰਾਂ ਕੁੰਡਿਆਂ ਦੇ ਵਿੱਚ ਦੀ ਬਣਾ ਲੈਣਾ, ਫਿਰ ਇੱਕ ਕੁੰਡਾ ਇੱਥੋਂ ਦੀ ਬਣਾ ਲੈਣਾ, ਇੱਕ ਕੁੰਡਾ ਚਾਰ ਕੁੰਡਿਆਂ ਦੇ ਵਿੱਚ ਦੀ ਬਣਾ ਲੈਣਾ ਅਤੇ ਆਪਾਂ ਚਾਰ ਕੁੰਡੇ ਛੱਡ ਦਿਆਂਗੇ। ਇਹ ਵੀ ਆਪਾਂ ਪੂਰੀ ਸਿਲਾਈ ਇਸੇ ਤਰ੍ਹਾਂ ਹੀ ਬਣਾ ਲੈਣੀ ਹੈ।
ਹਲੋ ਜੀ, ਆ ਵੀ ਆਪਾਂ ਪੂਰਾ ਬਣਾ ਲਿਆ। ਐਂਡ ਵਾਲੇ ਚਾਰ ਕੁੰਡੇ ਵੀ ਆਪਾਂ ਬਣਾ ਲਏ। ਹੁਣ ਜਦੋਂ ਆਪਾਂ ਗ੍ਰੀਨ ਬਣਾਵਾਂਗੇ, ਉਦੋਂ ਅਸੀਂ ਆਹ ਦੋ ਕੁੰਡੇ ਸਿੰਪਲ ਬਣਾਵਾਂਗੇ। ਆਹ ਵਾਲੇ ਇੱਕ ਤਾਰਾਂਗੇ, ਦੋ ਕੁੰਡੇ ਸਿੰਪਲ ਬਣਾਵਾਂਗੇ। ਆਹ ਵਾਲੇ ਫਿਰ ਕੁੰਡੇ ਅਸੀਂ ਡਬਲ ਵਲ ਪਾ ਕੇ ਬਣਾਵਾਂਗੇ। ਇੱਧਰ ਵੀ ਅਸੀਂ ਦੋ ਕੁੰਡੇ ਛੱਡ ਦਾਂਗੇ। ਫਿਰ ਇਹ ਡਿਜ਼ਾਈਨ ਇਸ ਤਰ੍ਹਾਂ ਲਸਰ ਜੀ ਜਿਹੜੀ ਇਸ ਤਰ੍ਹਾਂ ਜਾਂਦੀ ਹੈ। ਤੇ ਜੇ ਅਸੀਂ ਇਹ ਨਹੀਂ ਛੱਡਾਂਗੇ, ਫਿਰ ਇਸ ਤਰ੍ਹਾਂ ਸਿੱਧੀ ਸਿੱਧੀ ਜਾਊਗੀ ਤਾਂ ਨੂੰ। ਇਹ ਆਪਾਂ ਨੂੰ ਜਿਵੇਂ ਵੀ ਆਪਾਂ ਨੂੰ ਚੰਗਾ ਲੱਗਦਾ, ਆਪਾਂ ਉਸੇ ਤਰ੍ਹਾਂ ਡਿਜ਼ਾਈਨ ਬਣਾ ਸਕਦੇ ਹਾਂ। ਅਤੇ ਇਹ ਡਿਜ਼ਾਈਨ ਇਸ ਤਰ੍ਹਾਂ ਬਣਦਾ ਜੀ। ਅਤੇ ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਚੈਨਲ ਨੂੰ subscribe ਜ਼ਰੂਰ ਕਰਿਓ ਜੀ। ਡਿਜ਼ਾਈਨ ਦੇ ਕਿੰਨਾ ਇਸ ਤਰ੍ਹਾਂ ਬਣਦਾ, ਸਟ੍ਰੈਚੇਬਲ ਜਿਹਾ ਬਣਦਾ ਜੀ। ਬੱਚਿਆਂ ਵਾਸਤੇ ਆਪਾਂ ਬਚੇ ਖੁਚੇ ਰੰਗ ਪਏ ਆ ਤਾਂ ਆਪਾਂ ਉਹ ਵੀ ਪਾ ਸਕਦੇ ਹਾਂ। ਦੋ ਕਲਰ ਨਹੀਂ, ਜ਼ਿਆਦਾ ਬਣਾ ਸਕਦੇ ਹਾਂ। ਫਰਾਕ ਵਗੈਰਾ ਜਾਂ ਬੱਚਿਆਂ ਦੀ ਟੋਪੀ ਬਣਾਉਣੀ ਹੋਵੇ, ਮਫਲਰ ਦੇ ਵਾਸਤੇ ਡਿਜ਼ਾਈਨ ਬਹੁਤ ਵਧੀਆ ਬਣਦਾ ਹੈ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਬਾਕੀ ਮੈਂ ਆਪਦੀ ਪ੍ਰੋਬਲਮ ਤੁਹਾਨੂੰ ਦੱਸ ਹੀ ਦਿੱਤੀ ਹੈ ਜੀ। ਆਪਾਂ ਭੈਣ ਭਰਾ ਹੀ ਇੱਕ ਦੂਜੇ ਦੇ ਪ੍ਰੋਬਲਮ ਸਮਝਦੇ ਹਾਂ ਅਤੇ ਅੱਗੇ ਚੱਲਦੇ ਹਾਂ ਜੀ। ਤੁਸੀਂ ਵੀ ਮੇਰੀ ਪ੍ਰੋਬਲਮ ਨੂੰ ਸਮਝਦੇ ਹੋਏ ਮੇਰੇ ਚੈਨਲ ਨੂੰ subscribe ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਅਤੇ ਵੀਡੀਓ ਮੇਰੀ ਪੂਰੀ ਦੇਖ ਲਿਆ ਕਰੋ, ਵੱਧ ਤੋਂ ਵੱਧ ਦੇਖਿਆ ਕਰੋ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਅਤੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ ਜੀ, ਤਾਂ ਮੈਨੂੰ ਵੀ ਪਤਾ ਲੱਗੇ ਵੀ ਮੈਥੋਂ ਕੋਈ ਗਲਤੀ ਹੁੰਦੀ ਹੈ ਜਾਂ ਸਹੀ ਕਰਦੀ ਕੰਮ ਮੈਂ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।